ਕੈਪਟਨ ਅਮਰਿੰਦਰ ਸਿੰਘ ਨਿਕਲੇ ਕਿਉਂ ਨਹੀਂ ਬਾਹਰ ਫਿਰ ਜੇ ਐਡੀ ਗੱਲ?
ਉਹ ਤਾਂ ਕਹਿੰਦੇ ਹਸਪੀਟਲ ਹਸਪਤਾਲ 'ਚ ਨੇ ਜੀ, ਮਤਲਬ ਹੁਣ ਪਤਾ ਨਹੀਂ, ਰੱਬ ਜਾਣੇ ਜੀ। ਮੈਂ ਤਾਂ ਹੈਰਾਨ ਆ ਕਿ ਉਹਨਾਂ ਦੀ ਪਤਨੀ ਇਲੈਕਸ਼ਨ ਲੜ ਰਹੀ ਹੈ, ਉਹ ਪ੍ਰਚਾਰ ਲਈ ਨਹੀਂ ਆਏ। ਔਰ ਫਿਰ ਮੈਂ ਉਹਨਾਂ ਦੀ ਪਤਨੀ ਦੇ ਹੈਰਾਨ ਆ ਕਿ ਅ, ਘਰ ਵਾਲਾ ਹਸਪਤਾਲ 'ਚ ਹੋਵੇ ਤੇ ਉਹ ਵੋਟਾਂ ਮੰਗਦੇ ਫਿਰਦੇ ਨੇ ਜੀ। ਗੱਲ ਸਮਝ ਤੋਂ ਬਾਹਰ ਹੈ। ਕਸ਼ਮੀਰ ਕੰਨਿਆ ਕੁਮਾਰੀ ਕੀ ਜੀ, ਇਹ ਤਾਂ ਕਹਿੰਦੇ ਵੀ ਸਾਰੀ ਦੁਨੀਆ 'ਚ ਮੋਦੀ ਮੋਦੀ, ਕਹਿਣ ਨੂੰ ਕੀ ਜਾਂਦਾ ਜੀ ਕਹਿਣ ਨੂੰ। ਮੈਨੂੰ ਯਾਦ ਆ, ਮੈਂ ਦੋ ਹਜ਼ਾਰ ਪੰਦਰਾਂ 'ਚ ਕੈਨੇਡਾ ਸੀਗਾ, ਉੱਥੇ ਮੋਦੀ ਸਾਹਿਬ ਦਾ ਪ੍ਰੋਗਰਾਮ ਸੀ, ਇੱਥੋਂ ਜਹਾਜ਼ ਭਰ ਕੇ ਲੈ ਕੇ ਗਏ ਸੀ ਬੰਦੇ ਨਾਲ ਮੋਦੀ ਮੋਦੀ ਕਹਿਣ ਵਾਸਤੇ। ਕਹਿਣ ਨੂੰ ਤਾਂ ਜੋ ਮਰਜ਼ੀ ਕਹਿ ਦੋ ਜੀ, ਪਰ ਗੱਲ ਤਾਂ ਇਹ ਹੈ, ਜਦੋਂ ਤੁਹਾਡੇ ਕੋਲ ਪਾਵਰ ਹੈ, ਮੌਕਾ ਤੁਹਾਡੇ ਕੋਲੇ, ਤੁਸੀਂ ਦੱਸੋ ਹਸਪੀਟਲ ਕਿੰਨੇ ਬਣਾਏ ਨੇ ਜੀ, ਦੱਸੋ ਕਾਲਜ ਕਿੰਨੇ ਬਣਾਏ ਨੇ, ਕਿੰਨੇ ਮੈਡੀਕਲ ਕਾਲਜ ਬਣਾਏ ਨੇ। ਦੇਸ਼ ਦੇਸ਼ 'ਚ ਗਰੀਬੀ ਲਗਾਤਾਰ ਵੱਧ ਰਹੀ ਹੈ ਜੀ, ਦੇਸ਼ ਜਿਹੜਾ ਲਗਾਤਾਰ ਗਰੀਬੀ ਦੀ ਚਪੇਟ ਦੇ ਵਿੱਚ ਆ ਰਿਹਾ ਜੀ। ਇਕਨੋਮੀ ਸਾਡੀ ਹਿੱਲੀ ਪਈ ਹੈ, ਜੀਡੀਪੀ ਸਾਡੀ ਹਿੱਲੀ ਪਈ ਹੈ ਜੀ। ਡਿਬੇਟਾਂ ਹੋਣੇ ਚਾਹੀਦੇ ਅਨਇੰਪਲਾਈ ਦੇ ਉੱਪਰ ਕਿ ਬੇਰੁਜ਼ਗਾਰੀ ਨੂੰ ਕਿਵੇਂ ਖਤਮ ਕੀਤਾ ਜਾਂਦਾ। ਮੈਂਟੈਲਿਟੀ ਲੈਵਲ ਜਿਹੜਾ ਸਾਡਾ, ਜਿਹੜਾ ਅਸੀਂ ਸਾਨੂੰ ਧਰਮ ਧਰਮ ਵੱਖਰਾ, ਰਾਜਨੀਤੀ ਵੱਖਰੀ ਹੈ ਜੀ, ਸਾਨੂੰ ਇਹਦੇ ਵਿੱਚ ਫਸਾਇਆ ਜਾਂਦਾ ਜੀ। ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਕਰਕੇ ਅ- ਅਲੱਗ-ਅਲੱਗ ਧਰਮਾਂ 'ਚ ਸਾਨੂੰ ਫਸਾਇਆ ਜਾਂਦਾ। ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਸਾਨੂੰ। ਵੋਟਾਂ ਜਿਹੜੀਆਂ ਨੇ ਸਾਡੀ ਡਿਵੈਲਪਮੈਂਟ ਵਾਸਤੇ ਨੇ, ਵੋਟਾਂ ਸਾਡੇ ਬੱਚਿਆਂ ਦਾ ਭਵਿੱਖ ਨੇ ਜੀ। ਵੋਟਾਂ ਕਿਸੇ ਸੰਪਰਦਾਇ ਜਾਂ ਕਿਸੇ ਇੱਕ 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 ਵਿਅਕਤੀ ਵਿਸ਼ੇਸ਼ ਲਈ ਥੋੜ੍ਹਾ ਨੇ ਜੀ, ਵੋਟਾਂ ਕਿਸੇ ਦਾ ਭਵਿੱਖ ਬਚਾਉਣ ਲਈ ਥੋੜ੍ਹਾ ਨੇ ਜੀ ਵੀ ਪ੍ਰਨੀਤ ਕੌਰ ਦਾ ਭਵਿੱਖ ਬਚਾਉਣਾ ਆਪਾਂ ਜਾਂ ਕਾਂਗਰਸੀਆਂ ਦਾ ਭਵਿੱਖ ਬਚਾਉਣਾ ਜਾਂ ਅਕਾਲੀਆਂ ਦਾ ਭਵਿੱਖ ਬਚਾਉਣਾ। ਇਹ ਭਵਿੱਖ ਤਾਂ ਆਪਣੇ ਬੱਚਿਆਂ ਦਾ ਬਚਾਉਣਾ ਆਪਾਂ ਜੀ। ਆਪਾਂ ਇਹਨਾਂ ਦਾ ਭਵਿੱਖ ਬਚਾਉਣ ਲੱਗੇ ਹਾਂ ਜੀ ਵੀ ਮੈਂ ਤਾਂ ਪੱਕਾ ਕਾਂਗਰਸੀ ਹਾਂ ਜੀ, ਮੈਂ ਤਾਂ ਪੱਕਾ ਅਕਾਲੀ ਹਾਂ ਜੀ, ਮੈਂ ਤਾਂ ਪੱਕਾ ਬੀਜੇਪੀ। ਤੇ ਪਿੰਡਾਂ 'ਚ ਵੀ, ਸ਼ਹਿਰ 'ਚ ਵੀ, ਭਾਦਸੋਂ, ਨਾਭੇ, ਸਾਰੇ ਕਿਤੇ ਬਹੁਤ ਹੀ ਵਧੀਆ। ਜਦੋਂ ਮੁੱਖ ਮੰਤਰੀ ਸਾਹਿਬ ਪਰਸੋਂ ਆਏ ਸੀਗੇ, ਉਸ ਤੋਂ ਬਾਅਦ ਬਿਲਕੁਲ ਹੀ ਪਤਾ ਲੱਗ ਗਿਆ ਕਿ ਇੱਕ ਤਰਫਾ ਕੰਮ ਹੋ ਗਿਆ ਜੀ। ਬਾਕੀ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਚਾਹੇ ਉਹ ਅਕਾਲੀ ਦਲ ਹੈ, ਕਾਂਗਰਸ ਹੈ ਜਾਂ ਹੁਣ ਬੀਜੇਪੀ ਆਈ ਹੈ, ਤੇ ਉਹ ਮਤਲਬ ਉਹੀ ਪੁਰਾਣੇ ਸਟਾਈਲ ਨਾਲ ਰਾਜਨੀਤੀ ਕਰਦੇ ਆ ਜੀ, ਵੀ ਮੌਕੇ ਤੇ ਆ ਕੇ ਸ਼ਰਾਬ ਵੰਡੋ, ਪੈਸਾ ਵੰਡੋ। ਮੈਨੂੰ ਪਤਾ ਲੱਗਣ ਬੀਜੇਪੀ ਵਾਲੇ ਵਿਹੜਿਆਂ ਦੇ ਵਿੱਚ ਕਹਿੰਦੇ ਜਿਹੜਾ ਸਲਮ ਏਰੀਆ ਉੱਥੇ ਪੈਸਾ ਦੱਸੋ ਜੀ ਤੁਸੀਂ ਦਸ ਹਜ਼ਾਰ ਲੈ ਲਓ, ਵੀਹ ਹਜ਼ਾਰ ਲੈ ਲਓ, ਪੰਜਾਹ ਹਜ਼ਾਰ ਲੈ ਲਓ, ਵੀ ਸਾਨੂੰ ਵੋਟ ਪਾ ਦਿਓ, ਵੀ ਸਾਨੂੰ ਵਿਹੜਿਆਂ ਦੀ ਵੋਟ ਪੈ ਗਈ ਤਾਂ ਅਸੀਂ ਜਿੱਤ ਜਾਂਗੇ। ਇਹ ਮਾਨਸਿਕਤਾ ਜਿਹੜੀ ਹੈ ਨਾ ਜੀ, ਇਹ ਦੇਸ਼ ਲਈ ਬੜੀ ਖਤਰਨਾਕ ਹੈ, ਸਮਾਜ ਲਈ ਵੀ ਬੜੀ ਖਤਰਨਾਕ ਹੈ। ਮੈਂ ਬੇਨਤੀ ਕਰਦਾ ਕਿ ਜੇ ਕੋਈ ਇੱਦਾਂ ਦਾ ਬੰਦਾ ਆਉਂਦਾ ਨਾ, ਤੁਹਾਨੂੰ ਤੁਹਾਨੂੰ ਕੋਈ ਨਸ਼ਾ ਵੰਡਦਾ, ਪੈਸਾ ਵੰਡਦਾ, ਤੇ ਨਸ਼ਾ ਨਾ ਲਓ ਤੁਸੀਂ, ਪੈਸਾ ਜਿਹੜਾ ਫੜ ਕੇ ਜੇਬ 'ਚ ਪਾਓ। ਔਰ ਫੈਸਲਾ ਜਿਹੜਾ ਤੁਸੀਂ ਕਰਨਾ ਉਹ ਉਹ ਮੌਜੂਦਾ ਸਰਕਾਰ ਜਿਹੜੀ ਹੈ, ਭਗਵੰਤ ਮਾਨ ਸਰਕਾਰ ਬਹੁਤ ਸ਼ਾਨਦਾਰ ਕੰਮ ਕਰ ਰਹੀ ਹੈ। ਤੁਸੀਂ ਆਮ ਆਦਮੀ ਪਾਰਟੀ ਦੇ ਹੱਕ 'ਚ ਫੈਸਲਾ ਕਰੋ। ਔਰ ਤਿੰਨ ਸਾਲ ਹਲੇ ਹੋਰ ਪਏ ਨੇ ਸਰਕਾਰ ਦੇ, ਤਾਂ ਜਿੰਨੀਆਂ ਸੁਵਿਧਾਵਾਂ ਆਮ ਆਦਮੀ ਪਾਰਟੀ ਸਰਕਾਰ ਨੇ, ਤਿੰਨ ਸੌ ਯੂਨਿਟ ਬਿਜਲੀ ਮਾਫ ਕਰਤੀ ਸਾਰਿਆਂ ਨੂੰ ਜੀ, ਪੂਰੇ ਪੰਜਾਬ 'ਚ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਲਈ ਹੈ ਜੀ, ਕੋਈ ਪੱਖਪਾਤ ਨਹੀਂ ਹੈਗਾ। ਔਰ ਉਸ ਤੋਂ ਬਾਅਦ ਪੰਤਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਦੇ ਦੇਣੀਆਂ ਦੋ ਸਾਲਾਂ ਦੇ ਵਿੱਚ। ਫਿਰ ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਜਿਹੜਾ ਅੱਜ ਤੱਕ ਕਦੇ ਆਇਆ ਹੀ ਨਹੀਂ ਸੀਗਾ ਜੀ, ਉਹ ਦੁਬਾਰਾ ਆਉਣਾ ਸ਼ੁਰੂ ਹੋ ਗਿਆ। ਕਿਸਾਨ ਦੇ ਖੇਤ 'ਚ ਵੀ ਬਿਜਲੀ ਮਾਫ ਆ, ਘਰੇ ਵੀ ਬਿਜਲੀ ਮਾਫ ਆ ਜੀ। ਪ੍ਰਨੀਤ ਕੌਰ ਜੀ ਪੰਜ ਸਾਲ ਮੈਂਬਰ ਪਾਰਲੀਮੈਂਟ ਰਹੇ ਆ ਕਾਂਗਰਸ ਪਾਰਟੀ ਵੱਲੋਂ। ਮੈਨੂੰ ਦੱਸੋ ਤੁਸੀਂ ਇੱਕ ਵੀ ਦੇਣ ਦੱਸੋ ਜੀ, ਕਦੇ ਆਉਂਦੇ ਨਹੀਂ ਸੀ ਜੀ। ਨਾਭੇ 'ਚ ਕੀ ਹੋਇਆ, ਕਦੇ ਛੇ ਮਹੀਨੇ ਬਾਅਦ, ਸਾਲ ਬਾਅਦ ਐਜ ਮੈਂਬਰ ਪਾਰਲੀਮੈਂਟ ਲੱਗਦਾ ਪੰਜ ਗੇੜੇ ਨਹੀਂ ਮਾਰੇ ਉਹਨਾਂ ਨੇ ਪੰਜਾਂ ਸਾਲਾਂ 'ਚ। ਸੋ ਇਹੋ ਇਹੋ ਜਿਹੇ ਪੋਲੀਟੀਸ਼ੀਅਨਾਂ ਤੋਂ ਬਚੋ। ਇਹ ਰਵਾਇਤੀ ਪੋਲੀਟੀਸ਼ਨ ਜਿਹੜੇ ਆ ਨਾ, ਬਹੁਤ ਖਰਾਬ ਇਹਨਾਂ ਦਾ ਸਿਸਟਮ ਹੈ ਜੀ। ਇਹ ਮੌਕੇ ਤੇ ਆ ਕੇ ਪੈਸੇ ਨਾਲ, ਸ਼ਰਾਬ ਨਾਲ ਇਹ ਲੁਭਾਉਣ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਤੋਂ ਪਰਹੇਜ਼ ਕਰੋ। ਔਰ ਆਮ ਆਦਮੀ ਪਾਰਟੀ ਆਰਗੈਨਿਕ ਪਾਰਟੀ ਆ ਔਰ ਸਾਡੇ ਵਰਗੇ ਨਾਨ ਪੋਲੀਟੀਕਲ ਬੰਦੇ, ਕੈਨੇਡਾ ਦੀ ਮੈਂ ਪੀ ਆਰ ਆ, ਸਾਰਾ ਕੁਝ ਛੱਡ ਕੇ ਇੱਥੇ ਕੰਮ ਕਰ ਰਹੇ ਹਾਂ ਜੀ। ਇਹਦੇ ਵਿੱਚ ਆਹ ਗੱਲਾਂ ਤੇ ਵਿਚਾਰ ਹੋਣੀ ਚਾਹੀਦੀ ਹੈ, ਨਾ ਕਿ ਆਪਾਂ ਧਰਮ ਦੀ ਗੱਲ ਕਰੋ, ਨਾ ਕਿ ਆਪਾਂ ਜਾਤ ਪਾਤ ਦੀ ਗੱਲ ਕਰੋ, ਨਾ ਕਿ ਆਪਾਂ ਪੈਸਾ ਵੰਡ ਕੇ, ਸ਼ਰਾਬ ਵੰਡ ਕੇ ਵੋਟਾਂ ਵੋਟਾਂ ਲੈਣ ਦੀ ਕੋਸ਼ਿਸ਼ ਕਰੋ। ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਔਰ ਮੈਨੂੰ ਉਮੀਦ ਆ ਕਿ ਸਮਾਜ ਜਿਹੜਾ ਸੁਚੇਤ ਹੋ ਰਿਹਾ ਔਰ ਇਹਦੇ ਵਿੱਚ ਲੋਕ ਜਿਹੜੇ ਆ, ਹੁਣ ਇੱਕ ਦਿਨ ਦਾ ਦਿਨ ਬਾਕੀ ਹੈ, ਕੱਲ੍ਹ ਬ੍ਰੇਕ ਆ, ਪਰਸੋਂ ਵੋਟਾਂ ਨੇ। ਔਰ ਪੰਜਾਬ ਦੇ ਲੋਕ, ਨਾਭਾ ਵਿਧਾਨ ਸਭਾ ਦੇ ਲੋਕ, ਨਾਭਾ ਸ਼ਹਿਰ ਦੇ ਪਾਸ ਦੇ ਲੋਕ, ਸਾਰੇ ਸਾਰੇ ਧਰਮਾਂ ਦੇ ਲੋਕ ਆਮ ਆਦਮੀ ਪਾਰਟੀ ਨੂੰ ਪ੍ਰੈਫਰੈਂਸ ਦੇਣਗੇ ਔਰ ਵੋਟ ਕਰਨਗੇ।
ਤਰੁਣ ਚੁੱਘ ਕਹਿ ਰਹੇ ਨੇ ਕਿ ਅਹ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਮੋਦੀ ਮੋਦੀ ਹੋਈ ਪਈ ਆ, ਕਿਵੇਂ ਦੇ?
ਕਹਿਣ ਨੂੰ ਤਾਂ ਜੋ ਮਰਜ਼ੀ ਕਹਿ ਦੇਵੇ ਜੀ, ਤਾਂ ਕਸ਼ਮੀਰ ਕੰਨਿਆ ਕੁਮਾਰੀ ਕੀ ਜੀ, ਇਹ ਤਾਂ ਕਹਿ ਦੇਵੇ ਸਾਰੀ ਦੁਨੀਆ 'ਚ ਮੋਦੀ ਮੋਦੀ। ਕਹਿਣ ਨੂੰ ਕੀ ਜਾਂਦਾ ਜੀ? ਕਹਿਣ ਨੂੰ ਮੈਨੂੰ ਯਾਦ ਆ, ਮੈਂ ਦੋ ਹਜ਼ਾਰ ਪੰਦਰਾਂ 'ਚ ਕੈਨੇਡਾ ਸੀਗਾ, ਉੱਥੇ ਮੋਦੀ ਸਾਹਿਬ ਦਾ ਪ੍ਰੋਗਰਾਮ ਸੀ, ਇੱਥੋਂ ਜਹਾਜ਼ ਭਰ ਕੇ ਲੈ ਕੇ ਗਏ ਸੀ ਬੰਦੇ ਨਾਲ ਮੋਦੀ ਮੋਦੀ ਕਹਿਣ ਵਾਸਤੇ। ਕਹਿਣ ਨੂੰ ਤਾਂ ਜੋ ਮਰਜ਼ੀ ਕਹਿ ਦਿਓ ਜੀ, ਪਰ ਗੱਲ ਤਾਂ ਇਹ ਜਦੋਂ ਤੁਹਾਡੇ ਕੋਲ ਪਾਵਰ ਆ, ਮੌਕਾ ਤੁਹਾਡੇ ਕੋਲੇ, ਤੁਸੀਂ ਦੱਸੋ ਹਸਪੀਟਲ ਕਿੰਨੇ ਬਣਾਏ ਨੇ ਜੀ, ਦੱਸੋ ਕਾਲਜ ਕਿੰਨੇ ਬਣਾਏ ਨੇ, ਕਿੰਨੇ ਮੈਡੀਕਲ ਕਾਲਜ ਬਣਾਏ ਨੇ। ਦੇਸ਼ ਦੇਸ਼ 'ਚ ਗਰੀਬੀ ਲਗਾਤਾਰ ਵੱਧ ਰਹੀ ਹੈ ਜੀ, ਦੇਸ਼ ਜਿਹੜਾ ਲਗਾਤਾਰ ਗਰੀਬੀ ਦੀ ਚਪੇਟ ਦੇ ਵਿੱਚ ਆ ਰਿਹਾ ਜੀ। ਇਕਨੋਮੀ ਸਾਡੀ ਹਿੱਲੀ ਪਈ ਹੈ, ਜੀਡੀਪੀ ਸਾਡੀ ਹਿੱਲੀ ਪਈ ਹੈ ਜੀ। ਡਿਬੇਟਾਂ ਹੋਣੇ ਚਾਹੀਦੇ ਅਨਇੰਪਲਾਈ ਦੇ ਉੱਪਰ ਕਿ ਬੇਰੁਜ਼ਗਾਰੀ ਨੂੰ ਕਿਵੇਂ ਖਤਮ ਕੀਤਾ ਜਾਂਦਾ। ਮੈਂਟੈਲਿਟੀ ਲੈਵਲ ਜਿਹੜਾ ਸਾਡਾ, ਜਿਹੜਾ ਅਸੀਂ ਸਾਨੂੰ ਧਰਮ ਧਰਮ ਵੱਖਰਾ, ਰਾਜਨੀਤੀ ਵੱਖਰੀ ਹੈ ਜੀ, ਸਾਨੂੰ ਇਹਦੇ ਵਿੱਚ ਫਸਾਇਆ ਜਾਂਦਾ ਜੀ। ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਕਰਕੇ ਅਲੱਗ-ਅਲੱਗ ਧਰਮਾਂ ਸਾਨੂੰ ਫਸਾਇਆ ਜਾਂਦਾ। ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਸਾਨੂੰ। ਵੋਟਾਂ ਜਿਹੜੀਆਂ ਨੇ ਸਾਡੀ ਡਿਵੈਲਪਮੈਂਟ ਵਾਸਤੇ ਨੇ, ਵੋਟਾਂ ਸਾਡੇ ਬੱਚਿਆਂ ਦਾ ਭਵਿੱਖ ਨੇ ਜੀ। ਵੋਟਾਂ ਕਿਸੇ ਸੰਪਰਦਾਇ ਜਾਂ ਕਿਸੇ ਇੱਕ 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 ਵਿਅਕਤੀ ਵਿਸ਼ੇਸ਼ ਲਈ ਥੋੜ੍ਹਾ ਨੇ ਜੀ, ਵੋਟਾਂ ਕਿਸੇ ਦਾ ਭਵਿੱਖ ਬਚਾਉਣ ਲਈ ਥੋੜ੍ਹਾ ਨੇ ਜੀ ਵੀ ਪ੍ਰਨੀਤ ਕੌਰ ਦਾ ਭਵਿੱਖ ਬਚਾਉਣਾ ਆਪਾਂ ਜਾਂ ਕਾਂਗਰਸੀਆਂ ਦਾ ਭਵਿੱਖ ਬਚਾਉਣਾ ਜਾਂ ਅਕਾਲੀਆਂ ਦਾ ਭਵਿੱਖ ਬਚਾਉਣਾ। ਇਹ ਭਵਿੱਖ ਤਾਂ ਆਪਣੇ ਬੱਚਿਆਂ ਦਾ ਬਚਾਉਣਾ ਆਪਾਂ ਜੀ। ਆਪਾਂ ਇਹਨਾਂ ਦਾ ਭਵਿੱਖ ਬਚਾਉਣ ਲੱਗੇ ਹਾਂ ਜੀ ਵੀ ਮੈਂ ਤਾਂ ਪੱਕਾ ਕਾਂਗਰਸੀ ਹਾਂ ਜੀ, ਮੈਂ ਤਾਂ ਪੱਕਾ ਅਕਾਲੀ ਹਾਂ ਜੀ, ਮੈਂ ਤਾਂ ਪੱਕਾ ਬੀਜੇਪੀ।
ਕੈਪਟਨ ਅਮਰਿੰਦਰ ਸਿੰਘ ਨਿਕਲੇ ਕਿਉਂ ਨਹੀਂ ਬਾਹਰ ਫਿਰ ਜੇ ਅੱਜ ਗੱਲ?
ਉਹ ਤਾਂ ਕਹਿੰਦੇ ਹਸਪੀਟਲ ਹਸਪਤਾਲ 'ਚ ਨੇ ਜੀ, ਮਤਲਬ ਹੁਣ ਪਤਾ ਨਹੀਂ, ਰੱਬ ਜਾਣੇ ਜੀ। ਮੈਂ ਤਾਂ ਹੈਰਾਨ ਆ ਕਿ ਉਹਨਾਂ ਦੀ ਪਤਨੀ ਇਲੈਕਸ਼ਨ ਲੜ ਰਹੀ ਹੈ, ਉਹ ਪ੍ਰਚਾਰ ਲਈ ਨਹੀਂ ਆਏ। ਔਰ ਫਿਰ ਮੈਂ ਉਹਨਾਂ ਦੀ ਪਤਨੀ ਦੇ ਹੈਰਾਨ ਆ ਕਿ ਘਰ ਵਾਲਾ ਹਸਪਤਾਲ 'ਚ ਹੋਵੇ ਤੇ ਉਹ ਵੋਟਾਂ ਮੰਗਦੇ ਫਿਰਦੇ ਨੇ ਜੀ। ਗੱਲ ਸਮਝ ਤੋਂ ਬਾਹਰ ਹੈ।